ਹਾਂਜੀ ਮੰਮੀ, ਚਾਹ ਲੈ ਕੇ ਆਈ।
ਆਈ ਗਈ?
ਹਾਂਜੀ, ਚਾਹ ਲੈ ਕੇ ਆਈ ਸੀ, ਚਾਹ ਪੀ ਲਓ।
ਅੱਛਾ, ਬਹਿ ਜਾ। ਪੀ ਲੈ ਚਾਹ।
ਮੰਮੀ ਵੀ। ਹਾਂਜੀ ਹਾਂਜੀ ਮੰਮੀ, ਮੇਰਾ ਦਿਲ ਨੀ ਕੀਤਾ ਤੇ ਮੈਂ ਕਿਹਾ ਚਲੋ ਭੁਜੀਆ ਖਾ ਲੈਣੀ।
ਰੋਟੀ ਖਾਧੀ? ਹੈ ਮੇਰਾ ਮੰਮੀ ਦਿਲ ਨੀ ਕੀਤਾ, ਕੀ ਕਰਦੀ?
ਮੰਮੀ, ਦਿਲ ਜਿਹਾ ਹੀ ਨੀ ਕਰਨ ਦਿਆ ਨਾ।
ਹੁਣ ਵੇਲਾ ਮੈਂ ਉਹਨੂੰ ਨਾ ਤੇਰੀ ਚਾਚੀ ਨੂੰ
ਮੰਮੀ ਵੇਖੋ, ਘਰ ਸੁੰਨਾ ਸੁੰਨਾ ਲੱਗਣ ਦਿਆ, ਚਾਚੀ ਹੁਣੀ ਤੇ ਤੇਜੀ ਹੁਣੀ ਘਰ ਨੀ ਨਾ, ਘਰ ਸੁੰਨਾ ਸੁੰਨਾ ਲੱਗਣ ਦਿਆ ਆ।
ਲੈ ਦੱਸ, ਤੇਰਾ ਪਿਓ ਵੀ ਇਹੋ ਜਿਹਾ ਤੇ ਤੂੰ ਵੀ ਅੱਗੋਂ ਉਹੋ ਜਿਹੀ।
ਮੰਮਾ, ਕੀ ਆ ਉਹ ਜਿਹਾ?
ਮੰਮਾ ਕੀ ਆ, ਮੰਮਾ ਕੀ ਆ? ਉਹ ਕੁੜੀ ਆਪਣੀ ਮਾਂ ਦੇ ਆਗਿਆਕਾਰ ਆ ਨਾ। ਉਹਦੀ ਮਾਂ ਨੇ ਕਿਹਾ ਏ, ਮੈਂ ਆਪਣੇ ਘਰ ਲਿਆਂਦਾ,
ਹਾਂਜੀ ਮੰਮਾ, ਲਿਆਂਦਾ ਤੇ ਅਸੀਂ ਚਲੋ ਘਰ।
ਮੈਂ ਆਪਣੇ ਘਰ ਲਿਆਈ, ਮੈਂ ਕਿਹਾ ਚੱਲ ਇੱਧਰ ਰਿਓ।
ਮੰਮਾ ਆਇਆ।
ਹੂੰ ਤੇ ਉਹ ਆਪਣੀ ਭ- ਮੈਂ- ਮੈਂ- ਉਹਦੇ ਉਹਦੇ ਦਿਲ ਚੋਂ ਪਾਪ ਹੀ ਨਹੀਂ ਜਾਂਦਾ, ਪਾਪ ਦੀ ਘੁੰਡੀ ਛੱਡਦੀ ਨਹੀਂ।
ਹਾਂਜੀ ਹਾਂਜੀ, ਤੁਸੀਂ ਲਿਆਂਦਾ।
ਮੈਂ ਤਾਂ ਸਾਰਾ ਕੁਛ ਛੱਡਤਾ। ਮੈਂ ਕਿਹਾ ਚੱਲ ਮੈਂ ਮੂੰਹ- ਬੋਲ ਪੜਾਕਿਆ, ਮੇਰੇ ਮਨ 'ਚ ਕੁਛ ਨੀ ਗਾ। ਜੇ ਮੈਂ ਉਹਦੇ ਨਾਲ ਕੁਛ ਗੱਲ ਵੀ ਕਰਦੀ ਸਾਂ ਨਾ, ਲੜਾਈ ਪੜਾਈ, ਮੇਰੇ ਦਿਲ 'ਚ ਕੁਛ ਨਹੀਂ ਸੀ, ਪਰ ਉਹ ਦਿਲ 'ਚ ਰੱਖਦੀ ਆ। ਮੈਂ ਆਪਣੇ ਘਰ ਲੈ ਤਾ, ਮੈਂ ਕਿਹਾ ਇੱਥੇ ਰਵੋ। ਭੈਣ ਉਹਦੀ ਆਈ, ਉਹਦਾ ਵੀ ਇੱਜ਼ਤ ਮਾਣ ਕੀਤਾ, ਪ੍ਰੀਤੋ ਦਾ ਵੀ ਸਾਰਾ। ਤੇ ਉਹ ਮੁੜ ਕੇ ਸਲਾਹ ਬਣਾਈ ਪ੍ਰੀਤੋ ਨਾਲ ਤੇ ਉੱਡ ਗਈ ਪਿੰਡ ਨੂੰ। ਮੇਰਾ ਭਰਾ ਆਇਆ।
ਮੰਮਾ ਨਹੀਂ, ਸਲਾਹ ਕੀ ਬਣਾਈ ਹੋਣੀ, ਓਦਾਂ ਹੀ ਚੱਲ ਗਿਆ ਮੰਮਾ।
ਕੁੜੀ ਨੇ ਮਾੜਾ ਜਿਹਾ ਨਹੀਂ ਨਹੀਂ ਨਾ ਮੇਰੇ ਨਾਲ ਕਰਿਆ ਕਰ।
ਹਾਂ।
ਮੰਮਾ ਮੰਮਾ ਮੰਮਾ, ਤੂੰ ਮੇਰੇ ਨਾਲ ਨਹੀਂ ਨਹੀਂ ਨਾ ਕਰਦੀ ਰਿਹਾ ਕਰ ਹਰ ਵੇਲੇ। ਕੋ ਮੇਰੀ ਗੱਲ ਵੀ ਨਹੀਂ ਸੁਣਦੀ ਹੁੰਦੀ ਤੂੰ? ਤੈਨੂੰ ਮੇਰੀ ਗੱਲ ਨਹੀਂ ਸੁਣਨੀ ਪਸੰਦ?
ਮੰਮਾ ਨਹੀਂ, ਮੈਂ ਉਹ ਨੀ ਗੱਲ ਕਹਿਣ ਦੀ, ਤੁਸੀਂ ਨਾ ਏਦਾਂ ਹੀ ਗੁੱਸਾ ਕਰ ਲੈਂਦੇ ਹੋ।
ਫਿਰ ਮੈਂ ਤੇਰੇ ਨਾਲ ਗੱਲ ਕਰਨ ਡਈ ਆਂ, ਤੂੰ ਮੇਰੀ ਧੀ ਏ, ਸ਼ਰਮ ਨੂੰ ਹੱਥ ਮਾਰ ਕੁਛ।
ਠੀਕ ਆ ਮੰਮਾ।
ਉਹ ਪਿਓ ਵੀ ਤੇਰਾ ਉਹਨਾਂ ਤੇ ਮਰ ਮਰ ਜਾਂਦਾ, ਤੂੰ ਵੀ ਅੱਗੋਂ ਉਹਨਾਂ ਤੋਂ ਉਹ ਕੰਮ ਫੜ ਲਏ। ਤੇ ਮੈਂ ਤਾਂ ਫੇਰ ਢਲ ਗਈ ਸਾਂ, ਤੇ ਹੁਣ ਵੇਖਾਂਗੀ ਵੀ ਇਹਦਾ ਮੂਡ ਕਿਸ ਤਰ੍ਹਾਂ ਦਾ ਹੈ। ਉੱਥੋਂ ਹੋ ਕੇ ਆਉਂਦੀ ਹੈ ਤੇ ਪ੍ਰੀਤੋ ਨਾਲ ਚਲੀ ਗਈ। ਮੈਂ ਪ੍ਰੀਤੋ ਨਾਲ ਪਿੰਡ ਆਪਣੀ ਭੈਣ ਨਾਲ ਚਲੀ ਗਈ, ਮੈਨੂੰ ਤਾਂ ਨਾ ਆਪਣੀ ਭੈਣ ਸਮਝਿਆ ਉਹਨੇ। ਹੈਂ,
ਹਾਂਜੀ ਇਹ ਤੇ ਹੈ ਮੰਮਾ, ਚਲੋ ਉਹ ਤੇ ਗੱਲ ਤੁਹਾਡੀ ਸਮਝਦੀ ਵੀ ਆਪਾਂ।
ਕੁੜੀ ਨੇ ਮਾੜਾ ਜਿਹਾ ਵੀ ਭਿੰਨ ਨੀ ਕੱਢੀ ਹੈਗੀ ਵੀ ਤਾਈ ਅਸੀਂ ਚੱਲੇ ਆ ਜਾਂ ਕੁਛ ਵੀ।
ਮੰਮਾ ਮੈਨੂੰ ਦੱਸ ਜਾਂਦੀ ਜਾਂਦੀ ਦੱਸ ਜਾਂਦੀ ਨਾ ਤੇ ਤਾਂ ਵੀ ਸੀ ਮੈਂ ਮੇਰੇ ਤੋਂ ਬਿਨਾਂ ਦੱਸੇ।
ਆਹ ਲੈ ਦੱਸ ਕੇ ਨੀ ਤੈਨੂੰ ਗਈ ਉਹ। ਹੁਣ ਆਪ ਰਹਿ ਗਈ ਉੱਥੇ ਕੁੜੀ ਨਾ ਮਾਮੇ।
ਹਾਂ ਮੈਂ ਤੇ ਹਾਂਜੀ ਹਾਂਜੀ।
ਆਨਲਾਈਨ ਪੇਪਰ ਹੋਣਗੇ, ਸਾਰਾ ਕੁਛ ਹੋਏਗਾ। ਮਾਮੇ ਮਾਮੇ ਮੈਂ ਫੋਨ ਕੀਤਾ ਤੇ ਕਹਿੰਦੀ ਹਾਂ ਮੈਂ ਆ ਗਈ ਆ, ਚੜ ਗਈ ਆ ਮੈਂ ਪਟਿਆਲੇ ਵਾਲੀ ਬੱਸ ਤੇ। ਤੇ ਮੈਂ ਕਿਹਾ ਕੁੜੀ ਆਉਂਦੀ ਪਈ ਆ ਪਟਿਆਲੇ।
ਆਪ ਆ ਗਏ ਨੇ? ਤੇ ਵੀ ਆਉਂਦੀ ਆ?
ਹੋਰ ਤੇ ਕੁੜੀ ਨੂੰ ਛੱਡ ਆਈ ਉੱਥੇ।
ਹਾਂ ਹੈ ਤੇ ਨਹੀਂ ਆਉਂਦੀ ਪਈ।
ਆ ਤੂੰ ਵੀ ਕੁਛ ਨਾ ਅਕਲ ਕਰਿਆ ਕਰ। ਮੈਂ ਇਹ ਨੀ ਕਹਿੰਦੀ ਹੈਗੀ, ਰਿਸ਼ਤੇਦਾਰੀ ਆ ਸਾਡੀ, ਤੇਰੀ ਉਹ ਤਾਂ ਚਾਚੀ ਆ, ਚਾਚਾ ਆ, ਭੈਣ ਆ ਤੇਰੀ, ਪਰ ਥੋੜਾ ਜਿਹਾ ਨਾ ਮਾਂ ਪਿਓ ਦੇ ਵੀ ਕਹਿਣੇ ਚ ਰਹੀਦਾ ਹੁੰਦਾ ਆ। ਹੁਣ ਤੂੰ ਕੀ ਮੂੰਹ ਨੂੰ ਬਣਾ ਲਿਆ? ਨਾ ਤੂੰ ਰੋਟੀ ਖਵਾਉਣ ਡਈ, ਨਾ ਤੂੰ ਚਾਹ ਚੱਜ ਤਰ੍ਹਾਂ ਕੁਛ। ਜੇ ਤੈਨੂੰ ਕਹਾਂ ਵੀ ਕੋਈ ਦੁੱਧ ਘੁੱਟ ਲੈ ਲਾ, ਮੈਂ ਕੌਫੀ ਬਣਾ ਲਾ, ਨੀ ਕੁਛ ਨਾ ਮੰਮੀ ਮੈਂ ਨੀ ਕੁਛ ਖਾਣਾ, ਮੈਂ ਨੀ ਖਾਣਾ। ਉਹ ਤੇਰੇ ਪਿਓ ਦਾ ਵੀ ਇਹੋ ਹੀ ਹਾਲ ਹੈ, ਮੈਨੂੰ ਹੀ ਭੈੜੀ, ਮੈਨੂੰ ਹੀ ਭੈੜੀ, ਉਹ ਵੀ ਕਹਿੰਦਾ ਰਹਿੰਦਾ।
ਮੰਮਾ।
ਮੈਂ ਕੀ ਉਹਨਾਂ ਦਾ ਕੀਤਾ? ਹੁਣ ਵੇਖਾਂਗੇ ਉਹਦਾ ਮੂਡ ਵੀ ਕੀ ਕਿਸ ਤਰ੍ਹਾਂ ਦੀ ਆ, ਕੀ ਮੂਡ ਬਣਾ ਕੇ ਉੱਥੋਂ ਆਉਂਦੀ ਹੈ ਪੇਕਿਆਂ ਦੇ।
ਜੋ ਮੰਮਾ ਤੁਸੀਂ ਤਾਂ
ਆ ਖਾ ਚਾਹ ਪੀਣ ਨਾਲ।
ਖਾਂਦੀ ਆ ਮੰਮਾ।
ਖਾਂ ਦਈ ਆ, ਖਾਂ ਦਈ।
ਬੱਚੇ ਦਾ ਕੋਈ ਕੰਮ ਹੁੰਦਾ ਹੈ।
ਹਲੋ।
ਮੈਂ ਤੇ ਚਾਹ ਪੀਣੀ ਆ, ਤੂੰ ਵੀ ਪੀ ਲਾ।
ਹਾਂਜੀ ਮੰਮਾ, ਲੈ ਲਈ ਚਾਹ।
ਹਾਂ, ਬਸ ਇਹ ਮੈਂ ਵੇਖ ਲਾ ਹੁਣ ਹੁਣ ਇਹਨੇ ਮੈਂ ਮੈਂ ਹੀ ਫੋਨ ਕੀਤਾ ਸਵੇਰੇ, ਮੈਂ ਕਿਹਾ ਚੜ ਗਈ ਆ ਭੈਣ? ਹਾਂ, ਕਹਿੰਦੀ ਆ ਮੈਂ ਤੇ ਉਹ ਪਟਿਆਲੇ ਵਾਲੀ ਬੱਸ ਤੇ ਵੀ ਬਹਿ ਗਈ ਆ, ਮੈਂ ਸਵੇਰੇ ਗਿਆਰਾਂ ਵਜੇ ਇੱਥੋਂ ਚੜੀ ਸਾਂ।
ਅੱਛਾ ਜੀ। ਹਾਂ ਹਾਂ।
ਮੈਂ ਆ ਗਈ ਤੇ ਮੈਂ ਕਿਹਾ ਕੁੜੀ ਵੀ ਲੈਣੀ ਆ, ਮੈਂ ਕਿਹਾ ਮੇਰੀ ਤੇ ਕੁੜੀ ਕਰਨ ਡਈ ਆ। ਨਹੀਂ, ਮੇਰੀ ਕੁੜੀ ਨੇ ਦੋਨੇ ਮਾਮਿਆਂ ਦੇ ਕੋਲ ਰਹਿਣਾ ਆ। ਇੰਨਾ ਨੀ ਕਿਹਾ ਹੈਗਾ ਵੀ ਚੱਲ ਤੇਰੀ ਕੁੜੀ ਦਾ ਕੋਈ ਗੱਲ ਨੀ ਭੈਣ, ਕੁਛ ਨਾ ਕੋਈ ਨਾ ਕੋਈ ਨੀ। ਨਹੀਂ, ਉਹਨੇ ਕੀ ਆਉਣਾ ਸੀਗਾ, ਉਹ ਮਾਮਿਆਂ ਦੇ ਰਹਿ ਗਈ ਆ ਮਾਮਿਆਂ ਕੋਲ। ਮੈਂ ਕਿਹਾ ਪੇਪਰਾਂ ਪਾਪਰਾਂ ਦੇ ਕਿਵੇਂ ਕਰੇਂਗੀ ਨਾ ਹੁਣ ਮਾ
ਆ ਮੰਮਾ ਪੇਪਰ, ਮੰਮਾ ਚਾਚੀ ਨੂੰ ਤਾਈ ਨੂੰ ਚਾਚੀ ਨੂੰ ਇੰਨਾ ਵੀ ਨੀ ਪਤਾ ਵੀ ਕੁੜੀ ਦੇ ਪੇਪਰ ਕਿੱਦਾਂ ਦਵਾਣੇ।
ਬੋਰਡ ਦੇ ਪੇਪਰ ਨੇ।
ਆਹੋ, ਕਹਿੰਦੇ ਉੱਥੇ ਹੀ ਦਵਾ ਲਾਂਗੇ।
ਟੈਂਥ ਦੇ ਪੇਪਰ, ਟੈਂਥ ਚ
ਉੱਥੇ ਕਹਿੰਦੇ ਦਵਾ ਲੈਣਗੇ।
ਟੈਂਥ ਚ ਆ ਦਾ ਇਸ ਤਰ੍ਹਾਂ ਦੀ ਆ ਇਹ, ਐ ਹੀ ਆ ਬਸ, ਪੇਕਿਆਂ ਤੇ ਹੀ ਰਹਿੰਦੀ ਆ।
ਹਾਂਜੀ ਹਾਂਜੀ। ਕਹਿੰਦੇ ਮੈਂ ਕੱਲ ਜਦੋਂ ਪੁੱਛਿਆ ਸੀ ਨਾ ਤੇਜੂ ਨੂੰ, ਕਹਿੰਦੇ ਮੇਰੇ ਮਾਮੂ ਲੈ ਕਹਿੰਦੇ ਮੈਂ ਆਪੇ।
ਪੇਕਿਆਂ ਪੇਕਿਆਂ ਦੀ ਹੋਈ ਬੜੀ ਮਰਦੀ ਰਹਿੰਦੀ ਆ, ਪੇਕਿਆਂ ਨੂੰ ਨੱਸਦੀ ਆ ਫਟਾਫਟ, ਉਹਨਾਂ ਦੇ ਉਹਨਾਂ ਦੇ ਆਖੇ ਲੱਗਦੀ ਆ, ਫਲਾਣਾ ਆ ਗਿਆ, ਢਮਕਾਣਾ ਆ ਗਿਆ, ਉਹ ਦਸ ਵੀਹ ਹਜ਼ਾਰ ਰੁਪਈਆ ਬਾਹਰੋਂ ਆਇਆ ਦੇ ਦੂਗਾ ਤੇ ਕੀ ਹੈ, ਬੱਚੇ ਦੀ ਜ਼ਿੰਦਗੀ ਤਾਂ ਹੈ।
ਹਾਂ, ਕਹਿੰਦੇ ਮੈਂ ਆਪਣੇ ਨਾ।
ਅ, ਹੁਣ ਇਹਨੇ ਮਾਸਟਰ ਵਾਲੀ ਨਾਲ ਗੱਲ ਕੀਤੀ, ਟੀਚਰਾਂ ਨਾਲ, ਵੀ ਉਹ ਇਹਨੂੰ ਜੀ ਆਨਲਾਈਨ ਪੇਪਰ ਲੈ ਲਓ ਇਹਦੇ, ਤੇ ਇਹਦਾ ਮਾਮਾ ਆਇਆ ਬਾਹਰੋਂ, ਫਲਾਣਾ ਆਇਆ, ਢਮਕਾਣਾ ਆਇਆ।
ਹਾਂਜੀ।
ਉਹਦੀ ਤੁਹਾਡੀ ਜ- ਦਰਾਣੀ, ਮੈਂ ਕਿਹਾ ਵੀ ਮੇਰੀ ਦਰਾਣੀ ਦਾ ਮੈਂ ਤੇ ਕੁਛ ਕਹਿ ਨਹੀਂ ਸਕਦੀ ਹੈਗੀ ਹੈ ਨਾ। ਕਹਿੰਦੀ ਤੁਹਾਡੀ ਦਰਾਣੀ ਦੀ ਕਿੱਡੀ ਮੱਤ ਮਾਰੀ ਹੈ, ਬੱਚਾ ਸਾਲ ਪੜਿਆ ਆ, ਮਾਮਾ ਛੁੱਟੀ ਆਇਆ, ਪੇਪਰ ਤੇ ਇਸੇ ਮਹੀਨੇ ਚ ਸ਼ੁਰੂ ਨੇ, ਤੇ ਮਾਮਾ ਛੁੱਟੀ ਆਇਆ ਤੇ ਕਹਿੰਦੀ ਆ ਚੱਲ ਕੋਈ ਨਾ ਅਗਲੇ ਮਹੀਨੇ ਚੱਲਾਂਗਾ ਜਾਂਦੀ।
ਹਮ ਹਮ, ਹਾਂਜੀ ਹਾਂਜੀ।
ਮੈਂ ਕਿਹਾ, ਕਹਿੰਦੀ ਦੋਵੇਂ ਮਹੀਨੇ ਦੋ ਮਹੀਨੇ ਮੇਰੇ ਭਰਾ ਨੇ ਰਹਿਣਾ, ਮੇਰੀ ਧੀ ਦੋ ਮਹੀਨੇ ਹੀ ਉੱਥੇ ਰਹੇਗੀ ਮਾਮਿਆਂ ਕੋਲ।
ਹਾਂ ਹਾਂ।
ਐਡੀ ਮੱਤ ਦੀ ਮੋਟੀ ਆ ਦਿਮਾਗ ਦੀ, ਇੰਨਾ ਨੀਗਾ ਵੀ ਮੈਂ ਪੇਪਰ ਦਵਾ ਕੇ ਤੇ ਚੱਲ ਚਲੀ ਜਾਵਾਂ, ਮਹੀਨਾ ਥੋੜਾ।
ਹਾਂਜੀ
ਆਪ ਤੂੰ ਇੱਥੇ ਆ ਗਈ ਏਂ ਤੇ ਕੁੜੀ ਉੱਥੇ ਛੱਡ ਆਈ।
ਹਾਂਜੀ ਹਾਂਜੀ।
ਅਕਲ ਨਹੀਂ ਹੈਗੀ ਹੈਨਾ। ਆਹ ਮੈਂ ਤੇਰੀ ਪੜ੍ਹਾਈ ਲਿਖਾਈ ਦੇ ਬਾਰੇ ਵਿਆਹ ਸ਼ਾਦੀ ਛੱਡ ਦੇਣੀ। ਮੈਂ ਕਹਿੰਦੀ ਨਾ ਕੋਈ ਨਾ, ਵਿਆਹ ਤੇ ਫੇਰ ਆਜੂ, ਇਹ ਨੀ ਤੇ ਉਹ ਦੂਜੇ ਦਾ ਕਿਸੇ ਦਾ ਆਜੂਗਾ।
ਹਾਂਜੀ ਮੰਮਾ, ਉਹ ਤੇ ਚੱਲ ਠੀਕ ਆ, ਪਰ ਪੜ੍ਹਾਈ ਮੰਮਾ ਤੇਜੂ ਮੰਮਾ ਹੁਣ ਉਹਦੇ ਮਾਮੇ ਕੋਲ ਪੈਸੇ ਨੀ ਨਾ ਜ਼ਿਆਦਾ।
ਤੇ ਇਹ ਜਿਹੜਾ ਅਮ, ਬੱਚੇ ਦੀ ਸਾਲ ਦੀ ਪੜ੍ਹਾਈ ਆ, ਉਹ ਖ- ਖਰਾਬ ਜਾਵੇ। ਤੇ ਮੁੜ ਕੇ ਕਹਿ ਦਿੰਦੀ ਤੇਰੀ ਕੁੜੀ ਤੇ ਹੁਣ ਬੀਏ ਚ ਆ, ਤੇਰੀ ਅਗਲੇ ਫਾਈਨਲ ਹੋ ਜਾਣਾ ਅਗਲੇ ਉਹਦੇ ਬੀਏ। ਮੈਂ ਕਿਹਾ ਵੀ ਹੁਣ ਵੀ ਵੱਡੀ ਆ, ਪੜ੍ਹੀ, ਤੇ ਤੂੰ ਉਦੋਂ ਇਸ ਤਰ੍ਹਾਂ ਹੀ ਸਾ, ਅੱਠਵੀਂ ਚ ਸਾ, ਤੇ ਮੈਨੂੰ ਵਿਆਹ ਆ ਗਿਆ, ਉਹਨਾਂ ਧਰ ਲਿਆ ਵਿਆਹ।
ਅੱਛਾ ਅੱਛਾ।
ਉਹ ਕਹਿੰਦੇ ਨੇ ਇਸ ਵਿਆਹ ਧਰ ਲਿਆ, ਛੁੱਟੀ ਆ ਗਿਆ ਮੁੰਡਾ।
ਹਾਂਜੀ ਹਾਂਜੀ ਹਾਂਜੀ।
ਉਹ ਫੌਜੀ ਸੀ। ਤੇ ਕਹਿੰਦਾ ਛੁੱਟੀ ਤਾਂ ਕਹਿੰਦੇ ਮੈਂ ਵੀ ਤੂੰ ਵੀ ਜ਼ਰੂਰ ਆਵੀਂ ਨੀ ਭੈਣ, ਤੇਰੀਆਂ ਪ੍ਰੈਕਟੀਕਲਾਂ ਸੀਗੀਆਂ, ਪੇਪਰ ਸਾਰੇ ਹੋ ਗਏ।
ਅੱਛਾ ਅੱਛਾ ਮੰਮਾ।
ਪ੍ਰੈਕਟੀਕਲ, ਮੈਂ ਕਿਹਾ ਮੇਰੀ ਕੁੜੀ ਦੀਆਂ ਤਾਂ ਪ੍ਰੈਕਟੀਕਲ ਆ, ਮੈਂ ਨੀ ਭਾਈ ਆ ਸਕਦੀ।
ਹਾਂਜੀ ਮੰਮਾ, ਚਾਚੀ ਨੀ ਸੋਚਦੇ, ਚਾਚੀ ਸੋਚਦੇ ਨੀ।
ਆਹੋ, ਮੈਂ ਕਿਹਾ ਨਾ, ਉਹ ਨਹੀਂ ਕਹਿੰਦਾ ਪ੍ਰੈਕਟੀਕਲ, ਮੁੰਡਾ ਕਹਿੰਦਾ ਨਹੀਂ ਭੂਆ ਪ੍ਰੈਕਟੀਕਲ ਤੇ ਨਾ ਇਹ ਇਹ ਦੋ ਦੋ ਦਿਨ ਦੇ ਬਾਅਦ। ਮੈਂ ਕਿਹਾ ਲੈ ਘਰੇ ਕੁੜੀ ਤਿਆਰੀ ਕਰੇਗੀ, ਵਿਆਹ 'ਚ ਕਿਤੇ ਤਿਆਰੀ ਹੁੰਦੀ, ਬੱਚਾ ਫਿਰ ਉਸੇ ਕੰਮ 'ਚ ਹੀ ਲੱਗ ਜਾਂਦਾ ਹੈ।
ਹੂੰ। ਸਾਰੇ ਉੱਧਰ ਹੀ ਫਿਰ ਲੱਗ ਜੀਦਾ ਮੰਮਾ।
ਆਹੋ, ਮੈਂ ਕਿਹਾ ਨਾ ਨਾ, ਮੈਂ ਕਿਹਾ ਮੈਂ ਆਪਣੀ ਕੁੜੀ ਦਾ ਸਾਲ ਨਹੀਂ, ਮੈਂ ਕਿਹਾ ਚੱਲ ਕੋਈ ਨਾ, ਤੇ ਹੁਣ ਤੇਰੇ ਨਹੀਂ ਆਉਂਗੀ ਤੇ ਦੂਜੇ ਦੇ ਆ ਜਾਊਂਗੀ।
ਮੰਮਾ ਚਾਹ ਪੀ ਲਓ, ਠੰਡੀ ਹੋ ਗਈ। ਹਾਂਜੀ ਮੰਮਾ।
ਆ, ਇਹੋ ਜਿਹੀਆਂ ਗੱਲਾਂ ਸੋਚਣੀਆਂ ਪੈਂਦੀਆਂ ਬੰਦੇ ਨੂੰ, ਇਹ ਸੋਚਦੀ ਕੋਈ ਨੀ ਗੀ।
ਨਾ ਮੰਮਾ, ਚਾਚੀ ਨੂੰ ਚਲੋ ਮਾੜਾ ਤੇ ਨਹੀਂ ਕਹਿੰਦੀ ਮੈਂ, ਤੇ ਚਾਚੀ ਨੇ ਤੇਜੂ ਦੀ ਪੜ੍ਹਾਈ ਖਰਾਬ ਕਰਦੇ ਪਏ ਆ।
ਆਹੋ ਆਹੋ, ਪੜ੍ਹਾਈ ਖਰਾਬ ਕਰ ਦਿੰਦੇ ਹੀ ਆ ਕਿ ਕੀ ਕਰਨ ਦੇ।
ਹੂੰ।
ਤੇ ਛੁੱਟੀ ਆ ਗਿਆ ਭਰਾ ਤਾਂ ਤੂੰ ਆ ਮਹੀਨੇ ਜਦੋਂ ਲਾਸਟ ਮਹੀਨੇ ਚ ਪੇਪਰ ਉਹਦੇ ਖਤਮ ਹੋ ਜਾਣੇ, ਟੈਂਥ ਦੇ ਸ਼ੁਰੂ ਨੇ।
ਉਦੋਂ ਚੱਲ ਫਰਵਰੀ ਨੂੰ ਮੰਮਾ ਪੇਪਰ ਸ਼ੁਰੂ ਨੇ ਟੈਂਥ ਕਲਾਸ ਦੇ।
ਆਹ ਆਹ ਤੇ ਨਾ ਉਹ ਆਪ ਉਹ ਚਲੀ ਗਈ, ਉਹ ਵੀ ਨੀ ਕੁਛ ਕਹਿੰਦਾ ਤੇਰਾ ਚਾਚਾ ਵੀ, ਉਹ ਗੂਜਾ ਬਣਿਆ ਰਹਿੰਦਾ ਆ ਸਾਡੇ ਤੇ ਫੜ ਕੇ ਤੇਰੇ ਸਾਹਮਣੇ ਮਾਰ ਮ- ਚਪੇੜਾ ਮਾਰਦਾ ਤੇਰਾ ਪਿਓ ਤੇ।
ਹਾਂਜੀ। ਨਾ ਉਹਨੇ ਕੁਛ ਕਹਿੰਦੇ। ਮੰਮਾ ਪਾਪਾ ਤੇ ਪਾਪਾ ਤੇ ਗੱਲ ਚੱਲ ਬਹਿ ਜਾਂਦੇ ਮੰਮੀ, ਵੈਸੇ ਪਾਪਾ ਠੀਕ ਵੀ ਆ।
ਆਹ ਨੀ ਭੈਣਾ, ਤੇਰੇ ਪਿਓ ਤਾਂ ਰੱਬ ਹੀ ਫਨਾ ਆ, ਉਹ ਤਾਂ ਮਰ ਕੇ ਮੂੰਹ ਭੰਨ ਦੂਗਾ, ਕਹਿੰਦਾ ਮਾਰ ਮਾਰ ਕੇ ਚਪੇੜਾ।
ਹਾਂ ਮੰਮਾ, ਵੈਸੇ ਵੀ ਪਾਪਾ ਜਾਣ ਦੇਣਗੇ, ਕਹਿਣਗੇ ਪੇਪਰਾਂ ਦੇ ਨੇੜੇ।
ਆ ਨਾ ਹੂੰ ਨਾ ਨਾ ਉਹ ਕਹਿੰਦਾ ਕੁੜੀ ਦੀ ਪੜ੍ਹਾਈ ਦੇ ਵੇਲੇ ਤੇ ਤਾਂ ਮੈਂ ਕਿਹਾ ਨਾ ਭਾਈ, ਮੈਂ ਫਿਰ ਮੈਂ ਵੀ ਸੋਚਿਆ ਵੀ ਰਹਿਣਾ ਆਪਣੇ ਘਰ ਆ, ਹਨਾ, ਤੇ ਮੁੜ ਕੇ ਆਪਣੇ ਘਰ ਚ ਕਾਹਤੋਂ ਨਾਲੇ ਬੱਚੇ ਦੀ ਜ਼ਿੰਦਗੀ ਖਰਾਬ ਤੇ ਕਾਹਤੋਂ ਨਾ।
ਹਾਂਜੀ ਹਾਂਜੀ ਮੰਮਾ, ਇਹ ਤਾਂ ਗੱਲ ਹੈ ਆ। ਵਾਹ।
ਇਹ ਉਹ ਨੀ ਕੁਛ ਵੀ ਕਹਿੰਦਾ, ਉਹ ਨੀ ਕਹਿ ਸਕਦਾ ਵੀ ਤੂੰ ਕਿਉਂ ਜਾ ਕੇ ਉੱਥੇ ਬਹਿ ਗਈ।
ਹਾਂ ਮੰਮਾ ਪਤਾ। ਹਾਂਜੀ ਮੰਮਾ, ਚਲੋ ਮੈਂ ਤੇ ਹੁਣ ਇਹੀ ਆਪਾਂ ਤੇ ਕਹਿ ਸਕਦੇ ਵੀ ਬੁਰੀ ਗੱਲ ਹੀ ਆ, ਹਨਾ ਚਾਚੀ।
ਕਿ ਮੈਂ ਤੈਨੂੰ ਇਹ ਕਹਿੰਦੀ ਵੀ ਤੂੰ ਐਵੇਂ ਹਵੱਕੇ ਜੇ ਨਾ ਲਾਇਆ ਕਰ।
ਮੰਮਾ ਨਹੀਂ, ਮੈਂ ਹਵੱਕੇ ਜੇ ਲਾਉਂਦੀ, ਚਲੋ ਆ ਜਾਂਦੀ ਉੱਤੇ ਦਿਲ ਲੱਗ ਜਾਂਦਾ ਨਾ, ਖੇਡਦੇ ਹੱਸਦੇ ਰਹੀਦਾ ਆ।
ਆਹ ਨਾ ਚੱਲ ਪੁੱਤ, ਇਹ ਤੇ ਗੱਲ ਤੇਰੀ ਠੀਕ ਆ, ਪਰ ਹੁਣ ਉਹ ਆਪਣੇ ਨਾਨਕੇ ਗਈ, ਅਗਲੀਆਂ ਉੱਥੇ ਖੁਸ਼ ਖੁਸ਼ਹਾਲੀ ਨੇ ਹੱਸਦੀਆਂ ਖੇਡਦੀਆਂ, ਤੈਨੂੰ ਜਾ ਕੇ ਉੱਥੇ ਫੋਨ ਵੀ ਨੀ ਕੀਤਾ ਉਹਨੇ।
ਹਮ। ਮੰਮਾ ਤੇਜੂ ਨੇ ਤੇ ਕੱਲ ਦਾ ਮੈਨੂੰ ਫੋਨ ਵੀ ਨੀ ਕੀਤਾ, ਇੱਕ ਵਾਰੀ ਕੀਤਾ ਆ।
ਉਹ ਵੇਖ ਲੈ ਇੱਕ ਵਾਰੀ ਉਹ ਤੂੰ ਕੀਤਾ ਵੀ ਮੇਰੇ ਸਾਹਮਣੇ ਕੀਤਾ ਤੂੰ, ਤੇ ਉਹਨੇ ਕੋਈ ਫੋਨ ਨੀ ਕੀਤਾ, ਕੋਈ ਕੁਛ ਨੀ ਕੀਤਾ।
ਹਾਂਜੀ ਮੰਮਾ, ਮੈਂ ਹੀ ਕੀਤਾ। ਹਾਂ ਹਾਂ।
ਮਾਂ ਮਾਂ ਦੇ ਕਹਿਣੇ ਸੁਣੇ ਦੇ ਵਿੱਚ ਮਾਂ ਕਹਿੰਦੀ ਹੋਣੀ ਆ, ਰਹਿਣ ਦੇ ਤੂੰ ਫੋਨ ਨਾ ਕਰੀ, ਫਲਾਣ ਨਾ ਕਰੀ।
ਉਹਨਾਂ ਨੇ ਫੋਨ ਕੀਤਾ ਮੈਨੂੰ। ਚਲੋ ਮੰਮਾ ਕੋਈ ਗੱਲ ਨੀ, ਮੈਂ ਤਾਂ ਕਰਦੀ ਆ ਤੇਜੂ ਨਾਲ ਵਾਧੂ ਪਿਆਰ, ਤੇਜੂ ਹੀ ਨੀ ਕਰਦੀ ਮੇਰੇ ਨਾਲ ਹਨਾ।
ਉਹ ਨੀ ਉਹ ਨਾ ਉਹ ਨੀ ਕਰਦੀ, ਹੁਣ ਪਤਾ ਲੱਗਾ ਹੀ ਨਾ, ਆਈ ਨਾ ਦਿਮਾਗ ਤੇਰੀ ਦੇ ਵਿੱਚ ਗੱਲ।
ਹਾਂਜੀ ਮੰਮਾ। ਹਾਂਜੀ ਹਾਂਜੀ ਮੰਮਾ, ਉਹ ਤੇ ਗੱਲ ਹੈ, ਚਲੋ ਕੋਈ ਨਾ ਮੰਮਾ।
ਆਹੋ ਮੁੜ ਕੇ ਤੇ ਉੱਠਦੀ ਬਹਿੰਦੀ, ਓਏ ਤੇਜੂ ਨੀ ਆਈ ਮੰਮਾ, ਹਾਏ ਤੇਜੂ ਨੀ ਆਈ ਮੰਮਾ। ਹੁਣ ਵੜੀ ਦਿਮਾਗ 'ਚ ਗੱਲ, ਇੰਜ ਬਿਠਾ ਕੇ ਰੱਖ, ਪਿਓ ਵਾਂਗੂ ਨਾ ਕਰ, ਤੇਰੇ ਪਿਓ ਦੀਆਂ ਤੇ ਗੱਲਾਂ ਇਧਰਾਂ ਦੀਆਂ ਹੀ ਨੇ।
ਹਾਂਜੀ ਠੀਕ ਹੈ। ਚਲੋ ਕੋਈ ਨਾ ਮੰਮਾ, ਤੁਸੀਂ ਚਾਹ ਪੀ ਲਈ ਹੈ ਨਾ?
ਵਾਹ ਮੈਂ ਚਾਹ ਪੀ ਲਈ ਆ ਤੇ ਆਪਣਾ ਹੁਣ ਨਾ ਤੂੰ ਵੇਖ ਮੇਰੇ ਇਹ ਆ- ਆਈ ਦਾ ਮੂਡ ਵੇਖਣਾ, ਠੀਕ ਹੈ ਨਾ?
ਚਲੋ। ਹਾਂਜੀ ਮੰਮਾ, ਹਾਂਜੀ ਹਾਂਜੀ।
ਹਾਂ ਚੱਲ ਮੈਂ ਨਾ ਉਹ ਪੁਦੀਨਾ ਲਿਆ ਸੀ, ਧਨੀਆ, ਪੁਦੀਨੇ ਦੀ ਤੇ ਧਨੀਏ ਦੀ ਨਾ ਸਾਰੇ ਦੀ ਸੋਹਣੀ ਬੜੀ ਚਟਣੀ ਬਣਾ ਕੇ ਨਾ ਮਿਕਸੀ 'ਚ ਰਗੜ ਕੇ ਰੱਖ, ਤੂੰ ਮੁੜ ਕੇ ਆਂਡਾ ਉਬਾਲ ਕੇ ਨਾ ਤੇ ਉਹਦੇ ਤੇ ਲਾ ਕੇ ਚਟਣੀ ਖਾਈ।
ਅੱਛਾ ਜੀ। ਠੀਕ ਹੈ। ਉਹਦੇ ਤੇ ਲਾ ਕੇ ਖਾ।
ਕਹਿੰਦੀ ਆ ਮੇਰਾ ਦਿਲ ਨੀ ਕਰਦਾ, ਉਹ ਤੇ ਚਟਣੀ ਲਾ ਕੇ ਖਾਈਏ ਨਾ ਤੇ ਉਹ ਬੜੇ ਸਵਾਦ ਲੱਗਦੇ।
ਠੀਕ ਹੈ ਮੰਮਾ।
ਮੈਂ ਤਾਂਹੀਓ ਲਿਆ ਪੁਦੀਨਾ ਲਿਆ, ਉਹ ਪੁਦੀਨਾ ਹੋਣੇ ਆਉਂਦੀ ਆ ਦੇਸੀ ਆ, ਇੱਕੋ ਹੀ ਵਿੱਚ ਪਾਈ ਬਸ।
ਮੰਮਾ ਜ਼ਿਆਦਾ ਮਿਰਚ, ਇੱਕ ਹੀ ਮਿਰਚ ਪਾਇਆ ਬਸ, ਮਿਰਚ ਇੱਕ ਪਾਇਆ ਬਸ, ਟੇਸਟ ਦੀ।
ਹਾਂ, ਤੂੰ ਹੀ ਰਗੜ ਲਾ, ਮੰਮਾ ਨੂੰ ਕਹਿੰਦੀ ਨਹੀਂ ਏ।
ਠੀਕ ਹੈ, ਕੋਈ ਨੀ ਮੰਮਾ, ਮੈਂ ਰ ਖਾ ਲਓ ਚਟਨੀ।
ਆਹੋ ਚੱਲ ਮੈਂ ਬਣਾ ਲੈਣੀ ਆ ਕੋਈ ਨਾ, ਹੈਂ ਤੇ ਤੂੰ ਮੈਂ ਨਾ ਆਹ ਪੈ ਜਾ ਤੇ ਤੂੰ ਮੈਂ ਭਾਂਡੇ ਲੈ ਜਾਨੀ।
ਹਾਂ ਠੀਕ ਹੈ, ਮੈਂ ਲੰਮੇ ਪੈਣ ਲੱਗੀ ਹਾਂ, ਠੀਕ ਆ, ਧੁੱਪੇ ਪੈਂਦੀ ਮੰਮਾ ਥੋੜੀ ਦੇਰ। ਹਾਂਜੀ।
ਉਹ ਨਾ ਵੇਖਾਂਗੇ ਵੀ ਹੁਣ ਕੱਲ ਕਿਹੜੇ ਮੂਡ ਵਿੱਚ ਹੈ, ਕੱਲ ਹੀ ਮਿਲਣਾ ਅੱਜ ਆ ਜਾਣਾ ਤੇ ਕੱਲ ਹੀ ਗੱਲਬਾਤ ਕਰੂਗੀ, ਕੋਈ ਵੀ ਕਰੂਗੀ ਆਈ ਨੂੰ।
ਹਾਂ ਮੰਮਾ, ਅੱਜ ਆ ਹੀ ਜਾਣਾ, ਅੱਜ ਆ ਹੀ ਜਾਣਾ ਆ। ਆਹੋ ਹਾਂਜੀ ਹਾਂਜੀ।
ਚੱਲ ਅਸੀਂ ਫਿਰ ਆਪਾਂ ਫਿਰ ਵੀ ਅਮ, ਮੈਂ ਨਾ ਨਾ ਘਰ ਹੋਈ ਤੇ ਜਾਈ ਚਾਚੀ ਆ ਜਾ, ਚਾਹ ਇੱਥੇ ਬਹਿ ਕੇ ਪੀ, ਸਾਰਾ ਕੁਛ ਚਾਹ ਪਾਣੀ ਪੀ, ਰੋਟੀ ਪਾਣੀ ਵੀ ਆ।
ਹਾਂਜੀ ਹਾਂਜੀ ਕੋਈ ਨਾ ਮੰਮਾ, ਮੈਂ ਚ- ਚਾਚੀ ਨੂੰ ਫੋਨ ਕਰ ਦੂੰ ਨਾ ਕਿ ਸਿੱਧਾ ਸਾਡੇ ਘਰੇ ਆਣਗੇ।
ਪੁੱਤ ਸਿੱਧਾ।
ਲੈ ਕੇ ਪਰਦੇ ਚ ਅਗਲਾ ਲੈ ਕੇ ਆਉਂਦਾ, ਸਿੱਧਾ ਘਰੇ ਜਾਏਗੀ ਉਹ।
ਮੰਮਾ, ਕੀ ਲੈਣਗੇ? ਚਾਚੀ ਨੂੰ ਕਹਿ ਦੋ ਕਿ ਸਿੱਧਾ ਸਾਡੇ ਘਰੇ ਆ ਜਾਣਗੇ।
ਤੇ ਨਾਲ ਹੀ ਤਾਂ ਘਰ ਆ, ਪਹਿਲਾਂ ਆਪਣੇ ਘਰੇ ਵੜੇਗੀ ਨਾ, ਪਤਾ ਲੱਗ ਜਾਏਗਾ। ਤੂੰ ਮੈਂ ਸੇ ਮੈਂ ਸਿਆਣੀ ਆ ਨਾ, ਮੈਨੂੰ ਸਿਆਣੀ ਦਾ ਪਤਾ। ਅਗਲੀ ਨੇ ਪੇਕਿਆਂ ਤੋਂ ਆਉਣਾ, ਉਹਦਾ ਭਰਾ ਆਇਆ ਬਾਹਰੋਂ, ਕੁਛ ਲੈ ਦੇ ਕੇ ਆਏਗੀ ਸਾਰਾ ਕੁਝ।
ਠੀਕ ਹੈ ਮੰਮਾ।
ਅਗਲੀ ਕਹੇਗੀ ਮੈਂ ਇਹਨਾਂ ਦੇ ਘਰ ਲੈ ਕੇ ਆ ਜਾ, ਪਤਾ ਲੱਗ। ਠੀਕ ਹੈ, ਆਹੋ।
ਠੀਕ ਹੈ ਮੰਮਾ, ਠੀਕ ਹੈ, ਠੀਕ ਹੈ, ਕੋਈ ਨੀ ਮੰਮਾ।
ਇੱਥੇ ਜਦੋਂ ਆਊਗੀ ਨਾ ਪਤਾ ਲੱਗ ਜਾਣਾ। ਮੈਂ ਘਰ ਹੋਈ ਤੇ ਮੈਂ ਆਪੇ ਵੇਖ ਲੂੰਗੀ, ਤੇ ਨਹੀਂ ਤੇ ਤੂੰ ਉਹਨੂੰ ਕਹੀ ਆ ਜਾ ਚਾਚੀ, ਚਾਹ ਪਾਣੀ ਪੀ, ਰੋਟੀ ਪਾਣੀ ਇੱਥੇ ਹੀ ਖਾ।
ਹਾਂਜੀ ਹਾਂਜੀ।
ਆ ਮੈਂ ਸਬਜ਼ੀ ਨੂੰ ਤੜਕਾ ਲਾ ਲਵਾਂ ਹੈਂ।
ਮੰਮਾ, ਨਾਲੇ ਚਟਨੀ ਬਣਾ ਲਓ ਤੇ ਮੈਂ ਥੋੜੀ ਦੇਰ ਲੰਮੇ ਪਈ।
ਮੈਂ ਆਹੋ ਆਹੋ ਗੋਭੀ ਬਣਾਉਣੀ ਆ, ਗੋਭੀ।
ਹਾਂਜੀ ਮੰਮਾ, ਗੋਭੀ ਬਣਾ।
ਹਾਂ ਠੀਕ ਹੈ। ਹੈਂ, ਚੱਲ ਠੀਕ ਹੈ, ਫਿਰ ਮੈਂ ਵੇਖ ਆਹ ਕੱਲ੍ਹ ਇਹਦਾ ਮੂਡ ਵੇਖਾਂਗੇ।
ਠੀਕ ਹੈ ਮੰਮਾ। ਠੀਕ ਹੈ ਮੰਮਾ, ਲੈ ਜਾਓ ਭਾਂਡੇ ਵੀ। ਹਾਂਜੀ ਠੀਕ ਹੈ, ਚਲੋ ਮੈਂ ਵੀ ਥੋੜੀ ਦੇਰ।